ਢਾਇਆ ਨਹੀਂ ਤੇ ਵੇਹਾ ਪਾਸਾ
ਢਾਲੀ ਹੈ।
ਰਾਜ ਕਰਨ ਦਾ ਮਤਲਬ ਹੈ ਲੋਕਾਂ ਨੂੰ ਆਪਣੇ ਹੁਕਮ ਚਲਾਉਣਾ, ਚੱਲਣਾ ਸੀ ਪਰਮੇਸ਼ਰ ਦੇ ਹੁਕਮ 'ਚ, ਸਾਰਿਆਂ ਨੂੰ ਕਹਿਣਾ ਪਰਮੇਸ਼ਰ ਦੇ ਹੁਕਮ ਚੱਲੋ।
ਜੀ।
ਰਾਜ ਦਾ ਮਤਲਬ ਆਪਣੇ ਹੁਕਮ ਚਲਾਉਣਾ, ਸ਼ਰੀਕ ਖੁਦਾ ਬਣਨਾ।
ਹੂੰ।
ਔਰ ਖਾਲਸੇ ਦਾ ਰਾਜ ਤਾਂ ਪਰਮੇਸ਼ਰ ਦਾ ਰਾਜ ਹੈ, ਉਹ ਰਾਜ ਸਿੱਖਾਂ ਦਾ ਹੋ ਸਕਦਾ ਹੈ। ਸਿੱਖਾਂ ਦਾ ਰਾਜ ਰਣਜੀਤ ਸਿੰਘ ਦਾ ਰਾਜ ਸੀ, ਬਿਲਕੁਲ ਖਾਲਸੇ ਦਾ ਰਾਜ ਨਹੀਂ ਸੀ। ਕੋਈ ਸਾਬਤ ਕਰੇ ਵੀ ਖਾਲਸੇ ਦਾ ਰਾਜ ਸੀ ਰਣਜੀਤ ਸਿੰਘ ਦਾ, ਸਿੱਖਾਂ ਦਾ ਰਾਜ ਸੀ। ਸਿੱਖ ਰਾਜ ਕਿਹਾ ਉਹਨੂੰ, ਚੱਕ ਕੇ ਦੇਖ ਲਓ ਇਤਿਹਾਸ ਤੇ ਸਾਰਾ ਸਿੱਖ ਰਾਜ, ਦੁਨੀਆ ਸਿੱਖ ਰਾਜ ਕਹਿੰਦੀ ਹੈ। ਜਿਹੜਾ ਖਾਲਸੇ ਦਾ ਰਾਜ ਕਿੱਥੋਂ ਆ ਗਿਆ? ਸ਼ਰਾਰਤੀ ਲੋਕ ਨੇ ਇਹ, ਬਹੁਤ ਜ਼ਿਆਦਾ ਸ਼ਰਾਰਤੀ ਨੇ, ਥੋੜੇ ਨਹੀਂ ਹਨ। ਹਾਂਜੀ
ਜੀ। ਜੀ ਬਾਬਾ ਜੀ, ਤੁਸੀਂ ਕਿਹਾ ਵੀ ਸਿੱਖ ਰਾਜ ਸੀਗਾ, ਖਾਲਸੇ ਦਾ ਰਾਜ ਨਹੀਂ ਸੀਗਾ, ਇਹਦੇ 'ਚ ਕੀ ਫਰਕ ਹੋ ਗਿਆ ਜੀ?
ਖਾਲਸੇ ਖਾਲਸੇ ਦਾ ਰਾਜ, ਖਾਲਸੇ ਦੀ ਜਿਹੜੀ ਫੌਜ ਆ, ਖਾਲਸਾ ਫੌਜ ਹੈ, ਅਕਾਲੀ ਫੂਲਾ ਸਿੰਘ ਦੀ ਕਮਾਂਡ ਥੱਲੇ ਹੈ
ਜੀ।
ਜਿਹੜੀ ਰਣਜੀਤ ਸਿੰਘ ਦੀ ਫੌਜ ਹੈ, ਰਣਜੀਤ ਸਿੰਘ ਹਰੀ ਸਿੰਘ ਨਲੂਏ ਦੀ ਆ, ਉਹਨਾਂ ਦੀ ਡੋਗਰਿਆਂ ਦੀ ਕਮਾਂਡ ਥੱਲੇ ਹੈ। ਰਾਜ ਰਣਜੀਤ ਸਿੰਘ ਕਰ ਰਿਹਾ ਜਾਂ ਰਣਜੀਤ ਸਿੰਘ ਦੇ ਪਿਓ ਨੇ, ਦਾਦਿਆਂ ਨੇ ਰਾਜ ਮਿਸਲਾਂ ਲਈਆਂ ਨੇ, ਖਾਲਸੇ ਨੇ ਆਪਣਾ ਬਾਣਾ ਲਾਹ ਲਿਆ ਉਹਨਾਂ ਤੇ, ਬਾਣਾ ਲਾ ਦਿਓ ਗੁਰੂ ਕਾ। ਉਹ ਬਾਣਾ ਹੋਰ, ਉਹ ਬਾਣਾ ਹੋਰ, ਬਾਣਾ ਪਾਉਣਾ ਨਹੀਂ ਦਿੱਤਾ ਖਾਲਸੇ ਦਾ।
ਅੱਛਾ।